ਪੰਜਾਬੀ ਵਿਰਸਾ ਵਲੌਗ ਦੇਖ ਰਹੇ ਸਾਰੇ ਭੈਣ ਭਰਾ ਮਾਣੂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿਹੜੀ ਆਪਾਂ ਸੁਪਰ ਸੀਡਰ ਨਾਲ ਕਣਕ ਬੀਜੀ ਦੀ ਉਹ ਦਿਖਾਉਣਾ ਤੁਹਾਨੂੰ ਜਿਹੇ ਪਰਾਲੀ ਦੇ ਵਿੱਚ ਆਪਾਂ ਨੇ ਸੁਪਰ ਸੀਡਰ ਨਾਲ ਕਣਕ ਬੀਜੀ ਦੀ ਉਹ ਦੇਖੋ ਜੇ ਆਪਣੀ ਇਹ ਆ ਜੀ ਇਹ ਬੀਜੀ ਹੋਈ ਆਪਣੀ ਰਾਲੀ ਦੇ ਵਿੱਚ ਆ ਦੇਖੋ ਰਾਲੀ ਪਈ ਆ ਇੰਦਰ ਵੀ ਦੇਖੋ ਸਾਰੀ ਬਰਾਹੀ ਵੀ ਇਹ ਬੱਚੇ ਦਾ ਤੇ ਬਾਕੀ ਹੁਣ ਤੁਹਾਨੂੰ ਦਿਖਾਉਣਾ ਜਿਹੜੀ ਬਣਿਆ ਪਰਾਲੀ ਇਹ ਜਿਹੜੇ ਖੇਤ ਚ ਪਰਾਲੀ ਨੇ ਗੱਠਾ ਬਣਾਈਆਂ ਦੀ ਪਾਣੇ ਬੇਲਰ ਆ ਹਨ ਬੇਲਰ ਦੇ ਨਾਲ ਜਿਹੜੇ ਗੱਠਾ ਬਣੀਆਂ ਦੀ ਉਹ ਖੇਤ ਚ ਦਿਖਾਉਣਾ ਤੁਹਾਨੂੰ ਵੀ ਉਹ ਚਕਣਕ ਕਿਹੋ ਜੀ ਆ ਤੇ ਆ ਤਾਂ ਤੁਸੀਂ ਦੇਖ ਲਈ ほなおって顔な。 ਇਹ ਦੇਖੋ ਜੀ ਇਹ ਚ ਪਰਾਲੀ ਚੱਕੀ ਹੋਈ ਦੀ ਤੇ ਇਹਦਾ ਜੰਮ ਵੀ ਦੇਖੋ ਪਰਾਲੀ ਵਾਲੀ ਚ ਤੇ ਬਿਨਾ ਪਰਾਲੀ ਵਾਲੀ ਚ ਫਰਕ ਰਹਿੰਦਾ ਹੀ ਆ ਜੰਮ ਦਾ ਇਹ ਜੀ ਦੇਖੋ ਕੱਲਾ ਕੱਲਾ ਦਾਣਾ ਜਿੰਮਿਆ ਹੋਇਆ ਉਹ ਚ ਕਿਤੇ ਕਿਤੇ ਢੜੀ ਹੈਗੀ ਜਿਹੜੀ ਜੰਮੀ ਨਹੀਂ ਗਈ ਜਿਹੜਾ ਸਿਆੜ ਪ੍ਰਾੜੀ ਚ ਆ ਗਿਆ ਉਹ ਥੋੜਾ ਘਟ ਜੰਮਿਆ ਪਰ ਆ ਬੇਣਾ ਪ੍ਰਾੜੀ ਆ ਦੇਖੋ ਕੱਲਾ ਕੱਲਾ ਦਾਣਾ ਜੰਮਿਆ ਇਹ ਵੀ ਸੁਪਰ ਸੈਕਟਰ ਦਾ ਵੀ ਜੀ ਆ ਵਕੀ ਤੇ ਸਾਰੇ ਰੋ ਗਿੱਲੇ ਰਹਿੰਦੇ ਨੇ ਇਹ ਰੌਣੀ ਕਰੀ ਹੋਈ ਸੀ ਸੋ ਇਹਨੂੰ ਵੀ ਇੱਕ ਦੋ ਦਿਨ ਦਾ ਧੱਕਰ ਵਿਝਾਂਗੇ ਅੱਜ ਤਵੀਆਂ ਨਾਲ ਬਾਹਰ ਤਾਂ ਦੀ ਤਾਂ ਕਿ ਥੋੜੀ ਹਵਾ ਲੱਗ ਜਵੇ ਕਿਉਂ ਅੱਜ ਅੱਜ ਕੱਲ ਨਰਮਾਈ ਹੋ ਜਾਂਦੀ ਆ ਕੇ ਤੇ ਸਿੱਤੀ ਬੱਤ ਨਹੀਂ ਆਉਂਦੇ ਲੇ ਮੈਂ ਥੋੜਾ ਥੋੜਾ ਤਾਂ ਵੀ ਇਹਨਾਂ ਬਾਤ ਆ ਵੀ ਵੀ ਹਵਾ ਲੱਗ ਜੂਗੀ ਆ ਦੇਖੋ ਪ੍ਰਾੜੀ ਇਹ ਜੀ ਵੀ ਵਿੱਚੇ ਬਾਹੀ ਆ ਥੋੜਾ ਘਾਇਤ ਕੀ ਕੰਮ ਬਜਾਈ ਦਾ ਲੇਟ ਹੋ ਗਿਆ ਕਿਉਂਕਿ ਬੇਲਰ ਵਾਲਿਆਂ ਨੇ ਕਰਾਲੀ ਚੱਕੀ ਨਹੀਂ ਗੀ ਇਹhle ਵਿੱਚੇ ਬੋਣੀ ਪੈ ਗਈ ਫੇ ਪਾਣੀ ਲਗਾਉਣਾ ਪੈ ਗਿਆ ਫੇ ਸੁੱਕੇ ਦੀ ਕਈ ਦਿਨਾਂ ਡੀਕ ਦੇ ਰਹੇ ਉਹਨਾਂ ਨੂੰ ਆਏ ਨਹੀਂ ਗੇ ਸੋ ਫੇਰ ਜਾਨ ਨੂੰ ਗਿੱਲ ਚਲ ਗਈ ਫੇਰ ਇਹ 2 ਕਿਲਿਆ ਸਾਨੂੰ ਸੰਜਣੇ ਪੈ ਜਿਹੜੇ ਨੇ ਪਿਛਲੇ ਪਾਸੇ ਦੇਖ ਰਹੇ ਆ ਮੇਰੇ ਇਹ ਬੀਲਰ ਵਾਲਿਆਂ ਨੇ ਵਜਾ ਕਰਕੇ ਭੇਜਿਆ। ਸੰਜਣੇ ਪੈ ਗਏ। ਤੇ ਅੱਜ 24 ਤਰੀਕ ਹੋ ਗਈ। 24 ਨਵੰਬਰ। ਤੋਂ 1-2 ਦਿਨ ਫੜੀ ਹੋਰ ਨਹੀਂ ਬੀਜ ਹੁੰਦੀ। ਜਿਹੜੀ ਇਹ ਬੀਜੀ ਇੱਧਰ 3 ਤਰੀਕ ਦੀ ਬੀਜੀ ਆ। ਦੇਖ ਲਓ 20-21 ਦਿਨ ਦਾ ਫਰਕ ਪੈ ਗਿਆ। ਇਹ ਪਾਣੀ ਲਾਉਣੇ ਆਏ ਹੋਗੀ। ਇਹ ਇੱਧਰ ਰਬਿਜਾਈ ਕਰਨੀ ਆ ਸੋ ਸਰਕਾਰਾਂ ਦਾ ਢਿੱਲਾ ਹੀ ਕੰਮ ਆ ਘਟੋ ਘਟ ਜਿਹੜੇ ਬੇਲਰ ਨੇ ਇੱਕ ਪਿੰਡ ਜੀ ਇੱਕ ਤਾ ਜ਼ਰੂਰ ਹੋਣਾ ਚਾਹੀਦਾ ਇਹ ਬੜਾ ਪਿੰਡ ਆ ਤਾਂ ਉਹ ਜੇ ਦੋ ਹੋਣ ਇਹੀ ਦੇਣ ਤਾਂ ਪਰਾਲੀ ਦਾ ਕੋਈ ਹੱਲ ਹੋ ਸਕਦਾ ਨਹੀਂ ਤਾਂ ਫੇਰ ਮੁਸ਼ਕਲ ਆ ਤੋ ਅੱਜ ਦੇ ਵਲੌਗ ਵਿੱਚ ਤੁਹਾਨੂੰ ਇਹ ਹੀ ਜਾਣਕਾਰੀ ਦੇਣੀ ਸੀ ਇਹ ਸੁਪਰ ਫਿਲਟਰ ਨਾਲ ਆਪਾਂ ਕਣਕ ਬੀਜੀ ਦੀ ਉਹ ਕਿਹੋ ਜਿਹਾ ਜਾਮਾ ਰਾਲੀ ਵਾਲੀ ਦਾ ਤੇ ਬਿਨਾਂ ਪਰੌੜੀ ਭਾਗੀ ਦਾ ਤੋ ਤੁਸੀਂ ਦੇਖ ਹੀ ਲਿਆ ਵਾਕੀ ਜੇ ਮੇਰੇ ਖੇਤੀਬਾੜੀ ਵਾਲੀਆਂ ਵੀਡੀਓ ਵਧੀਆ ਲੱਗਦੀ ਹੁੰਦੀਆਂ ਹਨ ਹੈ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਤੋ ਆਉਣ ਵਾਲੇ ਬਲੌਗ ਚ ਕੋਈ ਤੁਹਾਨੂੰ ਹੋਰ ਖੇਤੀਬਾੜੀ ਦਾ ਕੰਮ ਕਰ ਦਿਖਾਵਾਂਗਾ ਸੋ ਦੋ ਦੱਕ ਲਈ ਸ਼ੁਕਰੀਆ ਧੰਨਵਾਦ ਜੀ